ਗੁਰਜੀਕਾ ਖਾਲਸਾ ਵਾਹਿਗੁਰਜ ਕੀ ਫਤਿਹ ਪਿਛਲੇ ਲੰਬੇ ਸਮੇਂ ਤੋਂ ਬਹੁਤ ਸਾਰੀਆਂ ਬਿਆਦਵੀਆਂ ਗੁਰਦਾਰਾ ਸਹਿਬਾਨ ਦੇ ਵਿੱਚ ਘਟਨਾ ਵਾਪਰ ਰਹੀਆਂ ਆਏ ਮੇਰੀਆਂ ਮੈਂ ਥੋੜਾ ਜਿਹਾ ਤੁਹਾਨੂੰ ਪਛੋਕੜ ਵੱਲ ਵੀ ਲਿਆਉਣਾ ਚਾਹਣਾ ਕਿ 2018 ਦੇ ਵਿੱਚ 18 ਦਸੰਬਰ ਨੂੰ ਛੇਵੀਂ ਹਰਮੰਦਰ ਸਾਹਿਬ ਜੀ ਵਿਖੇ ਇੱਕ ਘਟਨਾ ਹੋਈ ਉਹ ਘਟਨਾ ਇੱਡੀ ਖਤਰ ਆਪਣੇ ਹਿਰਦੇ ਬਾਚਕ ਸੀ ਕਿ ਸਾਰਿਆਂ ਨੇ ਉਹਦਾ ਵੱਡਾ ਦੁੱਖ ਮਹਿਸੂਸ ਕੀਤਾ ਉਹ ਜਿਹੜਾ ਸ਼ਾਖਸ ਜਿਹਨੂੰ ਲੋਕਾਂ ਨੇ ਰਲ ਕੇ ਸਾਰਾ ਉਹਦਾ ਜੋ ਕੁਝ ਹੋਇਆ ਤੁਹਾਨੂੰ ਮੀਡੀਆ ਦੇ ਵਿੱਚ ਸਾਰਾ ਕੁਝ ਪਤਾ ਉਹਦੀ ਡੈੱਡ ਬਾਡੀ ਦੇ ਵਿੱਚ ਅਸੀਂ ਉਸ ਵੇਲੇ ਦੀ ਸਰਕਾਰ ਨੂੰ ਬਹੁਤ ਜ਼ੋਰ ਲਾਇਆ ਕਿ ਇਹਦਾ ਡੀਐਨਏ ਕਰਕੇ ਕਿਤੇ ਪਤਾ ਕਰਾਇਆ ਜਾਵੇ ਵੀ ਇਹਦਾ ਕੀ ਹੈਗਾ ਪਿਛੋਕੜ ਕੀ ਆ ਪਰ ਉੱਥੇ ਦਾ ਉੱਥੇ ਰੁਲ ਗਿਆ ਕਿਸੇ ਦੇ ਕੰਮ ਤੇ ਜੂਨੇ ਸਰਕੀ ਉਹ ਤੋਂ ਬਾਅਦ ਸੌ ਬਹੁਤ ਸਾਰੇ ਵਿਆਦਮੀਆਂ ਦੇ ਦੌਰ ਚੱਲੇ ਆ ਪਰ ਉਹਨਾਂ ਦਾ ਸਰਕਾਰ ਤੇ ਨਾ ਤਾਂ ਕੋਈ ਅਸਰ ਹੋਇਆ ਪਰਚਾ ਦਰਜ ਕਰ ਲਿਆ ਪਰਚਾ ਦਰਜ ਕਰਨ ਤੋਂ ਬਾਅਦ ਇੱਕ ਸਿਰ ਕੇਵਲ ਦਾ ਕੇਵਲ ਸ੍ਰੀ ਆਨੰਦਪੁਰ ਸਾਹਿਬ ਵਾਲੀ ਜਿਹੜੀ ਬਿਆਦਮੀ ਸੀ ਉਹਦੇ ਵਿੱਚ ਵੀ ਸ਼ੋਮਨੀ ਗੁਰਦੁਆਰਾ ਪਰਮਤਮਕ ਕਮੇਟੀ ਨੇ ਪੈਰਪਹੀ ਕਰਕੇ ਉਹਨੂੰ 5 ਸਾਲ ਕੈਦ ਕਰਵਾਈ ਨਹੀਂ ਤਾਂ ਜਿੰਨੇ ਹੁਣ ਤੱਕ ਦੇ ਕੇਸ ਆ ਕਿਸੇ ਕੇਸ ਦੇ ਵਿੱਚ ਸਰਕਾਰ ਨੇ ਕੋਈ ਇੰਟਰੈਸਟ ਨਹੀਂ ਲਿਆ ਚਾਹੇ ਕਾਂਗਰਸ ਦੀ ਸੀ ਤੇ ਚਾਹੇ ਹੁਣ ਦੂਸਰੀ ਆ ਕਿਸੇ ਦਾ ਚਲਾਨ ਟੂ ਕੋਰਟ ਨਹੀਂ ਹੋਇਆ ਤੇ ਉਹ ਜਿਹੜੇ ਫੜੇ ਵੀ ਗਏ ਆ ਉਹ ਪ੍ਰੋਪਰ ਪ੍ਰੋਸੀਕਿਊਸ਼ਨ ਤੋਂ ਬਗੈਰ ਉਵੇਂ ਹੀ ਅੱਜ ਵੀ ਉਹ ਕੋਰਟ ਕੇਸ ਜਿਹੜੇ ਉਵੇਂ ਉਹ ਲੰਕਦੇ ਆ ਸੋ ਪਿਛਲੇ ਦਿਨੀ ਮੈਂ ਇੱਕ ਪਟਿਆਲੇ ਦੀ ਘਟਨਾ ਹੋਈ ਬਹੁਤ ਉਹ ਵੀ ਹਿਰਦੇ ਬਾਚਕ ਸੀ ਉਹਦੇ ਵਿੱਚ ਵੀ ਉਹ ਪਿੰਡ ਦਾ ਮੁੰਡਾ ਸੀ ਪਰ ਮੈਨੂੰ ਇਹ ਮਹਿਸੂਸ ਹੁੰਦਾ ਕਿ ਕਿਸੇ ਨੇ ਵੀ ਉਹਨੂੰ ਸੀਰੀਅਸਲੀ ਨਹੀਂ ਲਿਆ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਵੱਲੋਂ ਹਦਾਇਤ ਹੋਈ ਗਿਆਨੀ ਸਿੰਘ ਸਾਹਿਬ ਜਾਨੀ ਸੁਲਤਾਨ ਸਿੰਘ ਜੀ ਉੱਥੇ ਗਏ ਉਹ ਪਿੰਡ ਵਾਲਿਆਂ ਨੂੰ ਸਾਰਿਆਂ ਨੂੰ ਸੱਦ ਕੇ ਤੇ ਇੱਥੇ ਸ੍ਰੀ ਅਕਾਲ ਤਖਤ ਸਾਹਿਬ ਤੇ ਉਹਨਾਂ ਨੂੰ ਸੇਵਾ ਲਈ ਗਈ ਤਾਂ ਕਿ ਅੱਗੇ ਤੋਂ ਸੁਚੇਤ ਹੋਵੋ ਸੋ ਮੇਰਾ ਕਹਿਣ ਤੋਂ ਭਾਵ ਪਿਛਲੇ ਦਿਨੀ ਇਹ 23 11 ਨੂੰ ਇੱਕ ਫੌਤਾ ਇਹ ਹਿਰਦੇ ਬਾਚ ਘਟਨਾ ਜਿਹੜੀ ਸੁਲਤਾਨਪੁਰ ਬੋਧੀ ਦੀ ਧਰਤੀ ਜਦੋਂ ਸਤਗੁਰਾਂ ਦਾ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਦਾ ਪ੍ਰਕਾਸ਼ ਦਿਹਾੜਾ ਸੀ ਉਹ ਤੋਂ ਕੁਝ ਦਿਨ ਪਹਿਲਾਂ ਉਹ ਅਕਾਲ ਬੁੰਗਾ ਜਿਹੜਾ ਗੁਰਦਾਰਾ ਸਾਹਿਬ ਉਹ ਜਿਹੜਾ ਬਿਲਕੁਲ ਸੁਲਤਾਨਪੁਰ ਸਤਗੁਰਾਂ ਦੇ ਪਵਿੱਤਰ ਸਥਾਨ ਦੇ ਮੋਹਰੇ ਆ ਉੱਥੇ ਵੱਡੇ ਪੱਧਰ ਤੇ ਫਾਇਰਿੰਗ ਹੋਈ ਜਿਹੜੀ ਸਾਰੇ মিডিਏ ਦੇ ਵਿੱਚ ਨਸ਼ਰ ਵੀ ਹੋਈ ਤੇ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਹੈ ਉਸ ਘਟਨਾ ਦੇ ਸਬੰਧ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਸ਼੍ਰੋਹਣੀ ਕਮੇਟੀ ਨੂੰ ਇੱਕ ਹਦਾਇਤ ਕਰਕੇ ਕਿਹਾ ਵੀ ਤੁਸੀਂ ਇਹਦੀ ਪੜਤਾਲ ਕਰੋ ਕਿ ਇਹ ਧਾਰਮਿਕ ਅਵਗਿਆ ਜਿਹੜੀ ਆ ਇਹ ਕਿਹਦੇ ਹੁਕਮ ਨਾਲ ਹੋਈ ਆ ਸੋ ਇ ਤੋਂ ਸ਼੍ਰੋਹਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਕ ਪੰਜ ਮੈਂਬਰੀ ਕਮੇਟੀ ਬਣਾਈ ਗਈ ਸੀ ਜੇ ਦੇ ਵਿੱਚ ਭਾਈ ਗਰਵਖ ਸਿੰਘ ਖਾਲਸਾ ਸਰਦਾਰ ਸਜੀਤ ਸਿੰਘ ਜੀ ਪੇਟੇਵੰਦ ਸਰਦਾਰ ਕਲਵਾਨ ਸਿੰਘ ਮਾਨਣ ਬੀਬੀ ਗੌਰਪ੍ਰੀਤ ਰੂਹੀ ਤੇ ਸਰਦਾਰ ਜਨੈਲ ਸਿੰਘ ਡੋਕਰਾਂ ਵਾਲਾ ਇਹਦੇ ਕੋਆਰਡੀਨੇਟਰ ਦੇ ਨਾਲ ਤੌਰ ਦੇ ਉੱਤੇ ਸਰਦਾਰ ਗੁਰਿੰਦਰ ਸਿੰਘ ਸਾਡਾ ਅਡੀਸ਼ਨਲ ਸਕੱਤਰ ਸੀ ਇਹ ਕਮੇਟੀ ਬਣਾ ਕੇ ਫਿਰ ਇਹ ਕਮੇਟੀ ਨੇ ਲਗਭਗ ਲੰਮਾ ਸਮਾਂ ਸਾਰੀ ਕੋਰ ਕੀਤੀ ਮੈਨੂੰ ਕੁਝ ਦਿਨਾਂ ਦੇ ਲੋਕ ਟੈਲੀਫੋਨ ਸੋਸ਼ਲ ਮੀਡੀਆ ਵਾਲੇ ਵੀ ਤੇ ਪ੍ਰੈਸ ਵਾਲੇ ਵੀ ਕਰਦੇ ਪਏ ਜੀ ਉਹ ਜਿਹੜੀ ਰਿਪੋਰਟ ਆਈ ਆ ਜਿਹੜੀ ਤੁਸੀਂ ਉਹ ਦਿਨ ਅਗਜੈਕਟਿਵ ਵਾਲੇ ਦਿਨ ਜਿਹੜੀ ਕੋਰਟ ਕੀਤੀ ਸੀ ਉਹਦੇ ਬਾਰੇ ਵਿੱਚ ਕੀ ਬਣਿਆ ਤੇ ਫਿਰ ਮੈਂ ਸੋਚਿਆ ਭਈ ਇਹ ਕੱਲੇ-ਕੱਲੇ ਨੂੰ ਦੱਸਣ ਨਾਲੋਂ ਇਹ ਜਿਹੜੀ ਰਿਪੋਰਟ ਆ ਇਹ ਰਿਲੀਜ਼ ਕਰ ਦਈਏ ਕਿਉਂਕਿ ਕਾਲ ਤੱਕ ਤੁਹਾਨੂੰ ਅਸੀਂ ਭੇਜ ਦਿੱਤੀ ਆ ਇਹ ਰਿਪੋਰਟ ਸ੍ਰੀ ਅਕਾਲ ਤੱਕ ਸਾਬ ਜੀ ਦੇ ਜਫੇਦਾਰ ਜਿਨ੍ਹਾਂ ਨੇ ਇਹ ਤੇ ਐਕਸ਼ਨ ਲੈਣਾ ਉਹ ਸ੍ਰੀ ਅਕਾਲ ਤੱਕ ਸਾਹਿਬ ਖੇ ਰਿਪੋਰਟ ਭੇਜ ਦਿੱਤੀ ਤੇ ਅੱਜ ਅਸੀਂ ਇਹਨੂੰ ਰਿਪੋਰਟ ਨੂੰ ਜਨ ਤੱਕ ਵੀ ਕਰ ਰਹੇ ਹਾਂ ਤਾਂ ਕਿ ਸਾਰਿਆਂ ਨੂੰ ਪਤਾ ਲੱਗ ਜਾਏ ਕਿ ਇਹਦੇ ਵਿੱਚ ਜਿਹੜੀ ਰਿਪੋਰਟ ਹੈ ਉਹਦੇ ਵਿੱਚ ਕੀ ਅਸਲ ਦੋਸ਼ੀ ਕੌਣ ਹੈ ਇਸ ਕਮੇਟੀ ਨੇ ਲਗਭਗ 22 ਬੰਦੇ ਜਿਹੜੇ ਆ ਕਨਸਰਨਡ ਤੇ ਵਿੱਚੇ ਹੋਰ ਉਹਨਾਂ ਸਾਰਿਆਂ ਦੇ ਬਿਆਨ ਲਏ। ਔਰ ਉਹ ਤੋਂ ਇਲਾਵਾ ਕੋ ਮੀਡੀਆ ਦੇ ਸੱਜਣ ਜਿਹੜੇ ਸੀ ਉੱਥੇ ਉਹਨਾਂ ਦੇ ਵੀ ਬਿਆਨ ਲਏ। ਕੁਝ ਉੱਥੇ ਪੈਨ ਡਰਾਈਵ ਰਾਹੀਂ ਜੋ ਜੋਸ਼ ਹੋਇਆ ਘਟਨਾ ਵਾਪਰੀ ਉਹ ਵੀ ਸਾਰੀ ਇਹਨਾਂ ਨੇ ਉਹ ਕਾਬਜੇ ਵਿੱਚ ਲਈ। ਕਿਉਂਕਿ ਜਿਸਲੇ ਪੁਲਿਸ ਨੇ ਉੱਥੇ ਕਾਰਵਾਈ ਚਲਦੀ ਸੀ ਇੱਕ ਚੈਨਲ ਵਾਲੇ ਮੁੰਡੇ ਜਿਹੜੇ ਉਦੋਂ ਕਵਰੇਜ ਕਰ ਰਹੇ ਸੀ ਉਹਨਾਂ ਦੇ ਤਸ਼ਦਾ ਦੇ ਵੀ ਕੀਤਾ ਗਿਆ ਇੱਕ ਦੀਆਂ ਉਂਗਲਾਂ ਤੋੜੀਆਂ ਦੂਏ ਕੋਲੋਂ ਕੈਮਰਾ ਖੋਲਿਆ ਪਰ ਉਹਨਾਂ ਦੇ ਵਿੱਚੋਂ ਇੱਕ ਮੁੰਡਾ ਉਹਨੇ ਉਹ ਜਿਹੜੀ ਰਿਕਾਰਡਿੰਗ ਸੀ ਉਹ ਆਪਣੇ ਕਿਸੇ ਢੰਗ ਦੇ ਨਾਲ ਵਿਚਾਲੇ ਜਿਹੜੀ ਉਹ ਸਾਡੇ ਚਪੁਰਤ ਕੀਤੀ ਆ ਤੇ ਮੀਡੀਆ ਤੇ ਆਲਰੇਡੀ ਤੁਸੀਂ ਦੇਖਿਆ ਚੈਨਲਾਂ ਤੇ ਵੀ ਚੱਲੀ ਆ ਪੇ ਬੂਟ ਪਾ ਕੇ ਸਾਲਟ ਲੈ ਕੇ ਕਿਵੇਂ ਅੰਦਰ ਫਾਇਰਿੰਗ ਹੋ ਰਹੀ ਆ ਤੇ ਅਥਰੂ ਗੈਸ ਕਿਵੇਂ ਸਿੱਟੀ ਜਾ ਰਹੀ ਆ ਸੋ ਉਹ ਸਾਰੀ ਰਿਪੋਰਟ ਇਨੀ ਡੰਗਾਈ ਦੇ ਨਾਲ ਸਾਰੀ ਇਹ ਦਿੱਤੀ ਆ ਜਿਹੜੀ ਅੱਜ ਤੁਹਾਡੇ ਸਾਰਿਆਂ ਦੇ ਪ੍ਰੈਸ ਦੇ ਰੂਮ ਰੂਮ ਕਰ ਦੇਣੀ ਆ ਇਹਦੇ ਵਿੱਚ ਜਿਹੜੇ ਇਹਨਾਂ ਨੇ 1 22 23 ਸਵਾਲ ਜਿਹੜੇ ਉਹ ਕਿਉਂਕਿ ਡਿਪਟੀ ਕਮਿਸ਼ਨਰ ਕਪੂਰਥਲਾ ਐਸਐਸਬੀ ਕਪੂਰਥਲਾ ਉਹਨਾਂ ਨੂੰ ਸ਼ਰੋਣੀ ਕਮੇਟੀ ਵੱਲੋਂ ਅਪਰੋਚ ਕੀਤਾ ਗਿਆ ਕਿਉਂਕਿ ਕਾਲ ਤੱਕ ਵੱਲੋਂ ਕਮੇਟੀ ਬਣੀ ਸੀ ਵੇ ਤੁਸੀਂ ਇਹਦੇ ਬਾਰੇ ਕੀ ਕਹਿਣਾ ਇਹ 2-3 ਵਾਰੀ ਜਾਂਦੇ ਵੀ ਰਹੇ ਅਖੀਰ ਦਿਵਦੀ ਕਮਿੰਦਰ ਸਾਹਿਬ ਨੇ ਤਾਂ ਕਹਿ ਦਿੱਤਾ ਵੀ ਮੈਂ ਇਹਦੇ ਬਾਰੇ ਐਡ தி ਸਟੇਜ ਕੁਝ ਨਹੀਂ ਕਹਿਣਾ ਐਸਐਸਪੀ ਸਾਹਿਬਾਂ ਜਿਨ੍ਹਾਂ ਦੀ ਇਹ ਅਗਵਾਈ ਦੇ ਬੇ ਸਾਰਾ ਕੁਝ ਹੋਇਆ ਸੀ ਉਹ ਉਹ ਦਿਨ ਦਫ਼ਤਰੋਂ ਚੱਲ ਗਏ ਉਹ ਵੀ ਬਿਆਨ ਨਹੀਂ ਉਹਨੇ ਕੋਈ ਵੀ ਦਿੱਤਾ ਤਾਂ ਮਿਲੇ ਨਹੀਂ ਪਰ ਕਮੇਟੀ ਨੇ ਪੂਰੇ ਜੇਲ੍ਹ ਦੇ ਵਿੱਚ ਜਾ ਕੇ ਜਿਹੜੇ ਸੀ ਉਹਨਾਂ ਦੀ ਵੀ ਇਜਾਜ਼ਤ ਲੈ ਕੇ ਬਿਆਨ ਰਿਕਾਰਡ ਕੀਤੇ ਬਾਕੀਆਂ ਦੇ ਵੀ ਬਿਆਨ ਰਿਕਾਰਡ ਕੀਤੇ ਤੇ ਉਹਨਾਂ ਬਿਆਨਾਂ ਤੇ ਤੱਥਾਂ ਦੇ ਆਧਾਰ ਤੇ ਇਹ ਜਿਹੜੀ ਕਮੇਟੀ ਆ ਇਹਦਾ ਅਖੀਰਲਾ ਪੈਰਾ ਕਿਉਂਕਿ ਤੁਹਾਨੂੰ ਮੈਂ ਸਾਰੀ ਇਹ ਕਾਪੀ ਹੁਣ ਦੇ ਦੇਣੀ ਆ ਅਸੀਂ ਇਹਨੂੰ ਆਪਣਾ ਵੈੱਬਸਾਈਟ ਤੇ ਵੀ ਪਾ ਦਾਂਗੇ ਤਾਂ ਕਿ ਇਹ ਲੋਕਾਂ ਦੇ ਵਿੱਚ ਜਾ ਸਕੇ ਗੱਲ ਕਿ ਜਿਲੇ 'ਵੀ ਕੋਈ ਫਾਇਰਿੰਗ ਹੁੰਦੀ ਆ ਉਹਦੇ ਜਵਾਬ ਤਲਬੀ ਸਰਕਾਰ ਨੇ ਦੇਣੀ ਹੁੰਦੀ ਆ ਕਿ ਕਿਹੜੇ ਆਫਸਰ ਨੇ ਕਿਹਦੇ ਕਹਿਣ ਦੇ ਉੱਤੇ ਉਹ ਗੋਲੀ ਚੱਲੀ ਤੇ ਇੱਥੇ ਦਾ ਹਜ਼ਾਰ ਤੋਂ ਵੱਧ ਫਾਇਰਿੰਗ ਗੋਲੀ ਚੱਲੀ ਆ ਤੇ ਮੋਰਲੇ ਪਾਸੇ ਖਤਰਾ ਵੀ ਕੋਈ ਨਹੀਂ ਖਾਸਾ ਵੀ ਕੋਈ ਨਹੀਂ ਸੀ ਇਸ ਕਰਕੇ ਜੋੜੇ ਪਾ ਕੇ ਅੰਦਰ ਜਾਣਾ ਅੰਦਰ ਐਂਟਰ ਹੋ ਜਾਣਾ ਉਹ ਤੋਂ ਬਾਅਦ ਫਿਰ ਅੰਦਰ ਗੋਲੀ ਚਲਾਉਣੀ ਇਹ ਤਿੰਨ ਮੁੱਖ ਜਿਹੜੇ ਤਸਤ ਸੀਗੇ ਤਿੰਹਾਂ ਸਵਾਲਾਂ ਤੋਂ ਇਲਾਵਾ ਇਹ ਮੁੱਖ ਤੱਥ ਜਿਹੜੇ ਮੋਰੇ ਆਏ ਜਿਨ੍ਹਾਂ ਦੇ ਬਾਬਤ ਇਹਨਾਂ ਨੇ ਆਪਣੀ ਰਿਪੋਰਟ ਦੇ ਵਿੱਚ ਉਹ ਸਾਰੇ ਅੰਕਤ ਵੀ ਕੀਤੇ ਆ ਗੁਰਦੁਆਰਾ ਅਕਾਲ ਬੁੰਗਾ ਸਾਹਿਬ ਉੱਤੇ ਆਟੋਮੈਟਿਕ ਹਥਿਆਰਾਂ ਨਾਲ ਹਮਲਾ ਕੀਤਾ ਜਾਂਦਾ ਹੈ ਪੁਲਿਸ ਦੀ ਗੋਲੀ ਨਾਲ ਇੱਕ ਔੜੇ ਦੀ ਮੌਤ ਹੋ ਜਾਂਦੀ ਹੈ ਤੇ ਕਈ ਸਿੰਘ ਵੀ ਜ਼ਖਮੀ ਹੋਏ ਤੇ ਉਹ ਇਲਾਜ ਕਰਵਾਉਣ ਲਈ ਸਰਕਾਰੀ ਹਸਪਤਾਲ ਗਏ ਪਰ ਉਹਨਾਂ ਦਾ ਕੋਈ ਇਲਾਜ ਨਹੀਂ ਕੀਤਾ ਗਿਆ ਮੌਕੇ ਪਰ ਲਏ ਗਏ ਬਿਆਨਾਂ ਵੇਖੀਆਂ ਵੀਡੀਓ ਤੇ ਬਹੁਤ ਵੱਡੀ ਗਿਣਤੀ ਵਿੱਚ ਪੁਲਿਸ ਦਿਖਾ ਪੁਲਿਸ ਦਿਖਾਈ ਦੇ ਰਹੀ ਹੈ ਅੱਗੋਂ ਗੁਰਦੁਆਰਾ ਸਾਹਿਬ ਵਿੱਚ ਕੇਵਲ ਗਿਣਤੀ ਦੇ ਹੀ ਨਿਹੰਗ ਸਨ ਸਰਕਾਰੀ ਮਸ਼ੀਨਰੀ ਪ੍ਰਸ਼ਾਸਨਿਕ ਅਧਿਕਾਰੀ ਬਹੁ ਮੌਕੇ ਦੀ ਸਰਕਾਰ ਦੇ ਸੀਐਮ ਜਾਂ ਡੀਜੀਪੀ ਦੇ ਕਹਿਣ ਤੋਂ ਬਗੈਰ ਏਡੀ ਬੁਦੀ ਪੱਤਰ ਤੇ ਫਾਇਰਿੰਗ ਨਹੀਂ ਹੋ ਸਕਦੀ ਗੁਰਦੁਆਰਾ ਸਾਹਿਬ ਦੇ ਅਥਰੂ ਗੈਸ ਤੇ ਗੋਲੇ ਸੁੱਟਣ ਦੇ ਗੋਲੀਆਂ ਚਲਾ ਕੇ ਗੁਰਦੁਆਰਾ ਸਾਹਿਬ ਨੂੰ ਖਾਲੀ ਕਰਵਾਉਣਾ ਗੁਰੂ ਘਰ ਦੀ ਮਰਿਆਦਾ ਦਾ ਘੋਰ ਘਾਨ ਅਤੇ ਨਿੰਦਣਯੋਗ ਘਟਨਾ ਹੈ ਇਤਨੀ ਵੱਡੀ ਘਟਨਾ ਵਾਪਰਨ ਦੇ ਬਾਵਜੂਦ ਸਰਕਾਰ ਅਜੇ ਚੁੱਪ ਧਾਰੀ ਬੈਠੀ ਹੈ ਇਸ ਮੌਕੇ ਤੇ ਕਾਠ ਕੀਤੇ ਗਏ ਤਾਥਿਰ ਦਸਾਉਂਦੇ ਹਨ ਕਿ ਗੁਰਦੁਆਰਾ ਸਾਹਿਬ ਦੀ ਹਦੂਦ ਅੰਦਰ ਕੋਈ ਲੈਂਡ ਡਾਊਟਰ ਦੀ ਸਮੱਸਿਆ ਨਹੀਂ ਸੀ ਹੁਣ ਅਖੀਰ ਜਿਹੜਾ ਸਾਰਾ ਇਹ ਆ ਪੈਰਾ ਹੈ ਜਿਹੜੇ ਅਸੀਂ ਸਾਰੇ ਇਹਨਾਂ ਨੇ ਕੋਰਟ ਕੀਤੇ ਸਾਰੇ ਪੜਤਾਲੀਆ ਕਮੇਟੀ ਇਸ ਨਤੀਜੇ ਤੇ ਪੁੱਜੀ ਹੈ ਕਿ ਇਸ ਗੋਲੀकांड ਵਿੱਚ ਗੋਲੀ ਚ ਲਾਉਣ ਤੋਂ ਪਹਿਲਾਂ ਕੋਈ ਵਾਰਨਿੰਗ ਨਾ ਦੇਣਾ ਅਤੇ ਅੰਦਰੋਂ ਕਿਸੇ ਵੱਲੋਂ ਕੋਈ ਝਗੜਾ ਨਾ ਕਰਨਾ ਇੱਕ ਕਾਨੂੰਨੀ ਜੁਰਮ ਦਾ ਸੰਕੇਤ ਦਿੰਦਾ ਹੈ। ਇਹ ਵੀ ਜ਼ਿਕਰਯੋਗ ਹੈ ਕਿ ਗੁਰਦੁਆਰਾ ਸਾਹਿਬ ਦੇ ਅੰਦਰ ਸ੍ਰੀ ਕੰਡ ਪਾਠ ਸਾਹਿਬ ਦਾ ਪਾਠ جاری ਸੀ ਤੇ ਕੋਈ ਵੀ ਹਿੰਸਕ ਘਟਨਾ ਅੰਦਰ ਵਾਲੇ ਪਾਸਿਓਂ ਨਹੀਂ ਹੋਈ। ਫਿਰ ਬਗੈਰ ਸਪੀਕਰਾਂ ਦੀ ਵਾਰਨਿੰਗ ਤੋਂ ਵੱਧੀਆਂ ਤੇ ਬੂਟਾਂ ਸਮੇਤ ਪੁਲਿਸ ਦਾ ਗੁਰਦੁਆਰਾ ਸਾਹਿਬ ਦੇ ਅੰਦਰ ਦਾਖਲ ਹੋ ਜਾਣਾ ਤੇ ਆਟੋਮੈਟਿਕ ਰੈਫਲਰਾਂ ਰਾਹੀਂ ਹਜ਼ਾਰ ਤੋਂ ਉੱਪਰ ਗੋਲੀਆਂ ਚਲਾਉਣਾ ਕਿਸੇ ਤਰ੍ਹਾਂ ਵੀ ਜਾਇਜ਼ ਨਹੀਂ ਹੈ ਇੱਥੇ ਮੁੱਖ ਤੌਰ ਤੇ ਤਿੰਨ ਸਵਾਲ ਪੈਦਾ ਹੁੰਦੇ ਹਨ ਕਿ ਪੁਲਿਸ ਕਿਸ ਦੇ ਹੁਕਮ ਨਾਲ ਗੁਰਦੁਆਰਾ ਸਾਹਿਬ ਦੇ ਅੰਦਰ ਦਾਖਲ ਹੋਈ ਦੂਸਰਾ ਵਰਦੀ ਤੇ ਬੂਟਾ ਸਮੇਤ ਮਰਿਆਦਾ ਦਾ ਭੰਗ ਹੋਣਾ ਅਤੇ ਤੀਸਰਾ ਗੁਰਦੁਆਰਾ ਸਾਹਿਬ ਦੀ ਹਦੂਦ ਅੰਦਰ ਗੋਲੀ ਚਲਾਉਣਾ ਕਿਸੇ ਦੇ ਹੁਕਮ ਅਧੀਨ ਕਿਸ ਦੇ ਹੁਕਮ ਅਧੀਨ ਹੋਇਆ ਹੈ ਅਤੇ ਸਰਕਾਰ ਤੇ ਪ੍ਰਸ਼ਾਸਨ ਬਲੋ ਇਹਨਾਂ ਦਾ ਉੱਤਰ ਨਾ ਦੇਣਾ ਇਹ ਦਰਸਾਉਂਦਾ ਹੈ ਕਿ ਇਸ ਲਈ ਜਾਹਰਾ ਤੌਰ ਤੇ ਸਰਦਾਰ ਭਗਵਾਨ ਤਮਾਨ ਮੁੱਖ ਮੰਤਰੀ ਜਿਨ੍ਹਾਂ پاس ਪੰਜਾਬ ਦਾ ਗ੍ਰਹਿ ਬਤਰਾਲਾ ਵੀ ਹੈ ਸਿੱਧੇ ਤੌਰ ਤੇ ਜ਼ਿੰਮੇਵਾਰ ਹਨ ਅਤੇ ਗੁਰਦਰਾ ਸਾਹਿਬ ਦੀ ਮਰਿਆਦਾ ਨੂੰ ਭੰਗ ਕਰਨ ਦੇ ਵੀ ਮੁੱਖ ਤੌਰ ਤੇ ਜ਼ਿੰਮੇਵਾਰ ਹਨ ਸੋ ਇਹ ਰਿਪੋਰਟ ਜਿਹੜੀ ਆ ਇਹਨਾਂ ਨੇ ਗਾਹਾਂ ਲਿਖਿਆ ਵਿੱਚ ਆਖੰਡੀਦਾਂ ਤੋਂ ਸਾਰਿਆਂ ਤੋਂ ਲੈ ਕੇ ਇਹ ਕੀਤੀ ਗਈ ਸੋ ਇਹ ਰਿਪੋਰਟ ਜਿਹੜੀ ਆ ਸਿੱਧੇ ਤੌਰ ਦੇ ਉੱਤੇ ਕਿਉਂਕਿ ਜੇ ਕੋਈ ਐਡਜੈਕਟਿਵ ਮਜੈਸਟਰਡ ਸੀ ਪ੍ਰਸ਼ਾਸਨ ਦਾ ਚੁੱਪ ਕੀਤੇ ਰਹਿਣਾ ਵੀ ਕਿਹਦੇ ਕਹਿਣ ਤੇ ਗੋਲੀ ਚੱਲੀ ਜਾਂ ਆਪਣਾ ਪੱਖ ਹੀ ਨਾ ਦੇਣਾ ਇਹਦੇ باوجود ਸਰਕਾਰ ਵੱਲੋਂ ਆਪਣੇ ਤੌਰ ਤੇ ਵੀ ਜਿਹੜੀ ਇੱਕ ਸੇਟੇ ਨਾਲੇ ਮੁਕਾਰ ਕੀਤੀ ਉਹ ਸਿੱਟਦਾ ਜਿਹੜਾ ਹੈੱਡ ਲਾਇਆ ਉਹ ਵੀ ਉਥੋਂ ਦੇ ਐਸਐਸਬੀ ਸਾਭਾ ਨੂੰ ਲਾਇਆ ਸੋ ਇਹ ਰਿਪੋਰਟ ਇਹਨਾਂ ਨੇ ਤਿਆਰ ਕਰਕੇ ਦਿੱਤੀ ਸੀ ਜਿਹੜੀ ਐਜੈਕਟਿਵ ਦੇ ਵਿੱਚੋਂ ਹੋ ਕੇ ਅੱਜ ਜਨਤਕ ਕਰ ਦਿੱਤੀ ਗਈ ਆ ਤੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਦੇ ਸ਼ਪੋਰਦ ਵੀ ਕਰ ਦਿੱਤੀ ਗਈ ਆ ਉਹ ਅਗਲੇ ਦੀ ਕਾਰਵਾਈ ਜਿਹੜੀ ਆ ਉਹ ਹੁਣ ਕਰਨਗੇ ਪਰ ਰਿਪੋਰਟ ਮੁਤਾਬਕ ਤੱਥਾਂ ਮੁਤਾਬਕ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਜਿਹੜੇ ਗ੍ਰਹਿ ਵਿਭਾਗ ਦੇ ਵੀ ਆਪ ਮੰਤਰੀ ਆ ਉਹ ਸਿੱਧੇ ਤੌਰ ਤੇ ਪੁਰਤਾਜ਼ੀਆ ਰਿਪੋਰਟ ਦੇ ਵਿੱਚ ਇਹਦੇ ਨੇ ਮੁੱਖ ਤੌਰ ਤੇ ਜ਼ਿੰਮੇਵਾਰ ਆ ਸੋ ਮੈਂ ਜਿੱਥੋਂ ਗੱਲ ਸ਼ੁਰੂ ਕੀਤੀ ਸੀ ਕਿ ਸਾਰੇ ਇਹਦੇ ਬਾਰੇ 1 ਟੂ 1 ਤੇ ਦੂਸਰੇ ਚੈਨਲ ਵੀ ਕਹਿੰਦੇ ਸੀ ਵੀ ਦੱਸੋ ਪਰ ਮੈਂ ਇਹ ਸਮਝਿਆ ਕਿ ਸਾਰਿਆਂ ਨੂੰ ਹੀ ਆਪਾਂ ਇਹ ਰਿਪੋਰਟ ਵੈਬਸਾਈਟ ਤੇ ਵੀ ਪਾ ਦਨੇ ਆ ਔਰ ਨਾਲ ਦੀ ਨਾਲ ਪ੍ਰੈਸ 'ਚ ਵੀ ਤੁਹਾਡੇ ਰੂਰ ਹੋ ਕੇ ਨਸ਼ਰ ਕਰ ਦਨੇ ਆ ਸੋ ਮੈਂ ਇਹ ਮੰਗ ਕਰਦਾ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਇਹ ਤੇ ਜੋ ਬਣਦਾ ਬਾਜਬ ਉਹ ਆਪਣਾ ਫੈਸਲਾ ਲੈਣਗੇ ਇਹਨਾਂ ਦੇ ਉੱਤੇ ਸੋ ਤੁਹਾਡਾ ਸਾਰਿਆਂ ਦਾ ਧੰਨਵਾਦ ਤੁਸੀਂ ਚੇਚੇ ਤੌਰ ਤੇ ਆਏ ਆ ਮੈਂ ਸਮਝਦਾ ਕਿ ਜਿਸ ਲਈ ਵਿਆਦ ਵੀ ਹੁੰਦੀ ਆ ਸਰਕਾਰ ਨੇ ਕਿਸੇ ਕੇਸ ਦੇ ਵਿੱਚ ਵੀ ਅੱਜ ਤੱਕ ਆਪਣੀ ਜ਼ਿੰਮੇਵਾਰੀ ਨਹੀਂ ਨਿਭਾਈ ਸਿਰਫ ਕੇਸ ਦਰਜ ਕਰਨ ਤੱਕ ਸੀਮਤ ਰਹਿੰਦੇ ਆ ਉਦੋਂ ਬਾਅਦ ਕੋਈ ਕਾਰਵਾਈ ਨਹੀਂ ਉਹਦੀ ਕੀਤੀ ਜਾਂਦੀ ਸੋ ਇਸ ਕਰਕੇ ਸਾਡਾ ਵੱਡਾ ਗਿਲਾ ਵੀ ਆ ਪਰ ਇਹ ਘਟਨਾ ਸਤਗੁਰ ਗੁਰੂ ਨਾਨਕ ਦੇ ਪਾਛਜ ਦੇ ਪ੍ਰਕਾਸ਼ ਦਿਹਾੜੇ ਤੋਂ 2 ਦਿਨ ਠੀਕ ਪਹਿਲਾਂ ਇਹ ਵਾਪਰੀਆ ਜਿਹੜੀ ਕਿ ਨਹੀਂ ਵਾਪਰਨੀ ਚਾਹੀ ਤੇ ਇਹ ਵਾਪਰੀਆ ਤੇ ਉਹਦੀ ਸਰਕਾਰ ਦਾ ਚੁੱਪ ਰਹਿਣਾ ਤੇ ਉਹ ਏਡੀ ਵੱਡੀ ਪੰਦਰ ਦੇ ਉੱਤੇ ਉਥੇ ਅੰਦਰ ਫਾਇਰਿੰਗ ਕਰਨੀ ਤੇ ਮर्यादा ਦਾ ਲੰਘਣ ਕਰਨਾ ਸ਼੍ਰੀ ਅੰਮ੍ਰਿਤਸਰ ਸਾਹਿਬ ਚੱਲ ਰਹੇ ਸੀ ਉਹਦਾ ਅਲੰਘਣ ਕੀਤਾ ਗਿਆ ਅੰਦਰ ਅਥਰੂ ਗੈਸਟ ਤੇ ਉਹ ਵੀ ਮर्याਦਾ ਭੰਗ ਹੋਈ ਸੋ ਇਹਦੇ ਲਈ ਸਿੱਧੇ ਤੌਰ ਤੇ ਰਿਪੋਰਟ ਮੁਤਾਬਕ ਜਿਹੜੇ ਆ ਜ਼ਿੰਮੇਵਾਰ ਉਹਦੀ ਬਾਈਬਲ ਕਮਾ ਦੇ ਵਿੱਚ ਹੀ ਐਸਾ ਦਾ ਬੇਦਬੀ ਹੋਈ ਤੇ ਉਲਟ ਕੁਝ ਪਾਣੀ ਮੈਂ ਵੀ ਕਮੇਟੀ ਬਣਾਈ ਸੀ ਇਹ ਕਿਉਂਕਿ ਮੇ ਤੋਂ ਪਹਿਲਾਂ ਦੀਆਂ ਗੱਲਾਂ ਉਹ ਤੁਹਾਨੂੰ ਤੁਸੀਂ ਮੇ ਤੋਂ ਮੇ ਤੋਂ ਬਾਅਦ ਜਾਣਦੇ ਆ ਤੁਸੀਂ ਕਿਉਂਕਿ ਉਹਦੇ ਵਿੱਚ ਸਰਕਾਰ ਨੇ ਪਰਚਾ ਦਰਜ ਕਰ ਲਿਆ ਸੀ ਔਰ ਸਰਕਾਰ ਨੇ ਪਰਚਾ ਦਰਜ ਕਰਨ ਤੋਂ ਬਾਅਦ ਜਥੇ ਬੰਦੀਆਂ ਮਿਲੀਆਂ ਸੀ ਤੇ ਇਹਦੀ ਜਿਹੜੀ ਇਨਕੁਆਰੀ ਆ ਪੰਜਾਬ ਪੁਲਿਸ ਨਾ ਕਰੇ ਸੀਬੀਆਈ ਕਰੇ ਇਸ ਕਰਕੇ ਉਹ ਸਾਰਾ ਸੀਬੀਆਈ ਦੇ سپਰਤ ਕਰ ਦਿੱਤਾ ਗਿਆ ਸਗਾ ਤੋ ਉਹ ਉਹਦੇ ਵਿੱਚ ਸਰਕਾਰ ਨੇ ਜਿਹੜਾ ਆਪਣੇ ਤੌਰ ਤੇ ਕੋਈ ਕਰਨਾ ਸੀ ਉਹ ਜਿਹੜਾ ਉਹਨਾਂ ਨੇ ਆਪਣੇ ਤੌਰ ਦੇ ਉੱਤੇ ਉਹ ਜਿਹੜੇ ਯਤਨ ਜਿਹੜੇ ਸੀਗੇ ਉਹਨੇ ਅਰੰਭੇ ਸੀ। ਗਾਧੀ ਸੁਲਤਾਨਪੁਰ ਲੋਧੀ ਹਨ ਇਸ ਮਾਮਲੇ ਦੇ ਵਿੱਚ ਨਿਹੰਗ ਸਿੰਘ ਜਿੱਥੇ ਬੰਦੀਆਂ ਨਹੀਂ ਖੁੱਲ ਕੇ ਸਾਹਮਣੇ ਆ ਰਹੀ। ਦੇਖੋ ਨਿਹੰਗ ਸਿੰਘਾਂ ਦੇ ਵਿੱਚ ਦੋ ਜਥੇਬੰਦੀਆਂ ਸੀ ਇੱਕ ਤਾਂ ਬਾਬਾ ਬਲਬੀਰ ਸਿੰਘ ਜੀ ਵੋਖੀ 96 ਕਰੋੜੀ ਸ਼੍ਰੋਮਣੀ ਅਕਾਲੀ ਬੁੱਢਾ ਦਲ ਤੇ ਦੂਸਰੇ ਪਾਸੇ ਮਾਨ ਸਿੰਘ ਉਹਨਾਂ ਦੀ ਜਥੇਬੰਦੀ ਛੋਟੀ ਕਿਉਂਕਿ ਇਹਨਾਂ ਦੇ ਵਿੱਚੋਂ ਗਏ ਉਹ ਉਹ ਦੋਹਾਂ ਦੇ ਵੀ ਬਿਆਨ ਜਿਹੜੇ ਆ ਉਹ ਅੰਕਿਤ ਕੀਤੇ ਗਏ ਆ ਸਾਰੇ ਰਾਜੀ ਦਿੱਲੀ ਦੀ ਬੇਟੀ ਆੜੇ ਜਿਹਦੇ ਤਾਰ ਕੌਂਕੇ ਬਾਰੇ ਉਹਨਾਂ ਦੀ ਜਨਮ ਦਿਨ ਮਨਾ ਰਿਹਾ ਜੀ 15 ਤਰੀਕ ਨੂੰ ਪਰ ਸੰਗਠਨ ਪੁਸਤੀਆਂ ਨੇ ਦਾ ਦਿੱਲੀ ਕਮੇਟੀ ਨੇ ਅਜ ਤੱਕ ਕਦੇ ਜਿਹੜੇ ਫਾਰਮ ਨਹੀਂ ਛੀੜਾ ਉਹਨਾਂ ਦੇ ਦਿਨ ਨਹੀਂ ਮਨਾਏ ਦੇਖੋ ਇੱਕ ਹੁੰਦਾ ਦਿਲੋਂ ਕਿਸੇ ਦਿਲੋਂ ਕੋਈ ਕਰਨਾ ਇੱਕ ਹੁੰਦਾ ਸਿਰਫ ਵਿਖਾਵਾ ਕਰਨਾ ਮੈਂ ਸਮਝਦਾ ਉਹ ਹੁਣ ਦਿੱਲੀ ਕਮੇਟੀ ਜਿਹੜੀ ਉਹ ਸਿੱਖਾਂ ਦੀ ਨਹੀਂ ਰਿਪ੍ਰেজੈਂਟੇਸ਼ਨ ਕਰਦੀ ਉਹ ਜਿਨ੍ਹਾਂ ਦੀ ਰਿਪ੍ਰেজੈਂਟੇਸ਼ਨ ਕਰਦੇ ਆ ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਉਹ ਦਾ ਸਰਕਾਰੀ ਪੱਖ ਐ ਇਸ ਲਈ ਜਾਗਰਣ ਨੂੰ ਤੁਰਿਆ ਆ ਜੇ ਮੈਂ ਪੁੱਛਣਾ ਚਾਹਣਾ ਉਹਨਾਂ ਨੂੰ ਵੀ ਵੀਰਬਾਲ ਦੇਸ਼ ਤੇ ਵੀਰਬਾਲ ਦੇਸ਼ ਦੇ ਉੱਤੇ ਸ੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਸੀ ਵੀ ਇਹਦਾ ਨਾਮ ਤਬਦੀਲ ਕੀਤਾ ਜਾਵੇ ਇਹਨਾਂ ਨੇ ਤਾਂ ਵੱਲ ਚੜ ਕੇ ਮਨਾਇਆ ਇਸ ਕਰਕੇ ਦੋਹਰੀ ਤੇ ਦੋਗਲੀ ਨੀਤੀ ਰੱਖਦੇ ਆ ਜਿੱਥੇ ਉਹਨਾਂ ਨੂੰ ਸੂਟ ਬੈਂਦਾ ਵੀ ਇੱਥੇ ਇੱਕ ਸੂ ਆਪਾਂ ਨੂੰ ਸਾਡੇ ਨੂੰ ਇਹ ਠੀਕ ਬੈਂਦੇ ਹਾਲਾਤ ਉਥੇ ਕੋ ਉਹ ਆਪਣਾ ਸ਼ੁਰੂ ਕਰ ਦਿੰਦੇ ਆ ਦੂਜੀਆਂ ਗੱਲਾਂ ਤੇ ਜੋ ਬੈਠੇ ਰਹਿੰਦੇ ਆ ਦੂਸਰੇ ਮਾਮਲੇ 'ਚ ਕੋਈ ਸਮਾਂ ਮਿਲਿਆ ਸਰਕਾਰ ਨਾਲ ਕੋਈ ਡਾਇਰੈਕਟਾ ਤੁਹਾਨੂੰ ਮਿਲਿਆ ਆ ਉਹ ਕਿ ਕਿਸ ਤਰੀਕੇ ਨਾਲ ਦੇਖੋ ਅਸੀਂ ਪਹਿਲਾਂ ਤਾਂ ਫੈਸਲਾ ਕੀਤਾ ਸੀ ਕਿ ਪੰਜ ਮੈਂਬਰੀ ਕਮੇਟੀ ਜਿਹੜੀ ਆ ਉਹ ਜਿਹੜਾ ਫੈਸਲਾ ਕਰਿਆ ਕਰੂ ਉਹ ਹੀ ਪ੍ਰਧਾਨ ਬੋਲਿਆ ਕਰੂਗਾ ਅਸੀਂ ਮੈਂ ਤੁਹਾਨੂੰ ਪਿਛਲੇ ਬਾਰੇ ਵੀ ਦੱਸ ਦਿੱਤਾ ਸੀ ਚਿੱਠੀ ਲਈ ਪ੍ਰਾਈਮ ਮਿੰਿਸਟਰ ਸਾਹਿਬ ਨੂੰ ਲਿਖੀ ਸੀ ਉਹ ਚਿੱਠੀ ਦਾ ਸਾਨੂੰ ਜਵਾਬ ਵੀ ਆ ਗਿਆ ਫਿਰ ਅਸੀਂ ਦੋ ਚਿੱਠੀਆਂ ਲਿਖ ਚੁੱਕੇ ਆ ਇੱਕ ਚਿੱਠੀ 77 ਵੱਲੋਂ ਲਿਖੀ ਪ੍ਰਤਾਪ ਸਿੰਘ ਵੱਲੋਂ ਇੱਕ ਚਿੱਠੀ ਮੇਰੇ ਵੱਲੋਂ ਸਿੱਧੀ ਜਿਹੜੀ ਆ ਉਹ ਸ਼੍ਰੀ ਅਮਰ ਸਿਆਹ ਜੀ ਜਿਹੜੇ ਹੋਮ ਮਿਨਿਸਟਰ ਨੂੰ ਲਿਖੀ ਆ ਤੇ ਸਮਾਂ ਉਹਨਾਂ ਕੋਲ ਮੰਗਿਆ ਗਿਆ ਹਾਲੇ ਉਹਦਾ ਕੋਈ ਜਵਾਬ ਨਹੀਂ ਸਾਹਮਣੇ ਤੱਕ ਆਇਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ